ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਰਬੜ ਦੇ ਰੁੱਖ ਬਾਰੇ ਚਰਚਾ ਕਰਾਂਗੇ। ਇਹ ਹਿਸਟਰੀ ਨੂੰ ਬਦਲਣ ਵਾਲਾ ਰੁੱਖ ਹੈਗਾ ਤੇ ਐਮ ਬ੍ਰਾਜ਼ੀਲ ਦੇ ਐਮਾਜ਼ੋਨ ਦੇ ਜੰਗਲਾਂ ਦਾ ਇਹ ਨੇਟਿਵ ਹੈਗਾ। ਤਾਂ ਇਹ ਜਿਹੜਾ ਇਸ ਤੋਂ ਜਿਹੜਾ ਸੈਪ ਨਿਕਲਦਾ, ਲੇਟੈਕਸ ਨਿਕਲਦਾ, ਉਹਦੇ ਵਿੱਚ ਤੀਹ ਪਰਸੈਂਟ ਰਬੜ ਆ। ਮਤਲਬ ਜਿਹੜੇ ਸੈਂਟਰਲ ਅਮਰੀਕਾ, ਸਾਊਥ ਅਮਰੀਕਾ ਦੇ ਸਿਵਲਾਈਜੇਸ਼ਨ ਸੀ, ਪੁਰਾਣੀਆਂ ਸਿਵਲਾਈਜੇਸ਼ਨ ਸੀ, ਲੋਕ ਸੀਗੇ, ਉਹਨਾਂ ਨੇ ਸਭ ਤੋਂ ਪਹਿਲਾਂ ਸੈਪ ਨੂੰ ਯੂਜ਼ ਕੀਤਾ। ਉਹਨਾਂ ਨੇ ਤੇ ਉਹਨਾਂ ਨੇ ਮਤਲਬ ਕਹਿਣ ਦਾ ਇਹਦੇ ਬਾਲ ਬਣਾਈਆਂ ਰਬੜ ਦੀਆਂ ਤੇ ਉਹਨਾਂ ਨੇ ਜੁੱਤੀਆਂ ਬਣਾਈਆਂ, ਮਤਲਬ ਸ਼ੂਜ਼ ਬਣਾਏ। ਉਸ ਤੋਂ ਬਾਅਦ Charles Goodyear ਨੇ ਅਠਾਰਾਂ ਸੌ ਉਨਤਾਲੀ ਦੇ ਵਿੱਚ ਇਸ ਨੂੰ ਸਲਫਰ ਨਾਲ ਮਿਕਸ ਕਰਕੇ ਇਹਦੇ ਸੈਪ ਨੂੰ ਹੀਟ ਕਰਤਾ। ਉੱਥੋਂ ਮਤਲਬ ਵਲਕਨਾਈਜ਼ਡ ਰਬੜ ਬਣੀ। ਇਹਨੂੰ ਵਲਕਨਾਈਜੇਸ਼ਨ ਪ੍ਰੋਸੈਸ ਬੋਲਦੇ ਆ। ਇਹਨੇ ਰਬੜ ਦਾ ਬੂਮ ਲਿਆਂਦਾ, ਮਤਲਬ ਇੰਡਸਟਰੀਅਲ ਰੈਵੋਲੂਸ਼ਨ ਲਿਆਂਦੀ। ਮਤਲਬ ਵਲਕਨਾਈਜ਼ਡ ਰਬੜ ਜਿਹੜੀ ਬਣੀ ਤਾਂ ਉਸ ਰੋਡ ਨੂੰ ਹਿੱਟ ਕੀਤਾ ਅਠਾਰਾਂ ਸੌ ਉਨਾਸੀ ਤੋਂ ਉੱਨੀ ਸੌ ਬਾਰਾਂ ਦੇ ਵਿੱਚ। ਇੱਥੋਂ ਮਤਲਬ ਵੱਡੇ ਲੈਵਲ ਦਾ ਇੰਡਸਟਰੀਅਲ ਰੈਵੋਲੂਸ਼ਨ ਤੁਸੀਂ ਕਿਹਾ ਸ਼ੁਰੂ ਹੋਈ, ਤਾਂ ਜਿਹੜੀ ਬਹੁਤ ਲੱਖਾਂ ਗੱਡੀਆਂ ਰਬੜ ਦੀਆਂ, ਰਬੜ ਦੇ ਟਾਇਰਾਂ ਤੋਂ ਚੱਲਣਾ ਸ਼ੁਰੂ ਹੋ ਗਈਆਂ ਰੋਡ ਦੇ ਉੱਤੇ। ਤਾਂ ਜਿਹੜਾ ਸਭ ਤੋਂ ਪਹਿਲਾ ਸੀਗਾ ਮਤਲਬ ਕਿ ਰਬੜ ਦੇ ਟਾਇਰ ਤੋਂ ਬਣਿਆ ਹੋਇਆ ਵਹੀਕਲ ਜਿਹੜਾ, ਉਹ ਅਠਾਰਾਂ ਸੌ ਸਤਾਹਠ ਵਿੱਚ ਚੱਲਿਆ। ਤਾਂ ਇੰਡੋਨੇਸ਼ੀਆ ਤੇ ਥਾਈਲੈਂਡ ਇੱਕ ਇਹੋ ਜਿਹੇ ਦੇਸ਼ ਹੈਗੇ ਜਿਹੜੇ ਕਿ ਮਤਲਬ ਹਾਫ ਤੋਂ ਵੱਧ ਰਬੜ ਦੀ ਪ੍ਰੋਡਕਸ਼ਨ 'ਚ ਹੈਲਪ ਕਰਦੇ ਹੈਗੇ ਆ। ਤਾਂ ਹੁਣ ਆਪਾਂ ਇੱਕ ਗੱਲ ਗੱਲ ਕਰਨਾ ਚਾਹਾਂਗੇ, ਜੇ ਰਬੜ ਨਾ ਹੁੰਦੀ, ਜਿਹੜੀ ਏਡਸ ਵਰਗੀਆਂ ਭਿਆਨਕ ਬਿਮਾਰੀਆਂ, ਸਿਫਲਿਸ ਨਾਂ ਦੀ ਸੈਕਸ਼ੂਅਲੀ ਟਰਾਂਸਮਿਟਡ ਡਿਜ਼ੀਜ਼ ਹੈਗੀਆਂ ਜਿਹੜੀਆਂ, ਜੇ ਕੰਡੋਮ ਨਾ ਬਣਦੇ ਇਸ ਰਬੜ ਤੋਂ ਤਾਂ ਆਪਣਾ ਬਹੁਤ ਜ਼ਬਰਦਸਤ ਲੈਵਲ ਤੇ ਦੁਨੀਆ ਦਾ ਨਾਸ਼ ਹੋ ਜਾਣਾ ਸੀਗਾ। ਉਸ ਤੋਂ ਇਲਾਵਾ ਜੇ ਸਾਡੀਆਂ ਗੱਡੀਆਂ ਦੇ ਟਾਇਰ ਨਾ ਬਣਦੇ ਤਾਂ ਸਾਡੀ ਇੰਡਸਟਰੀਅਲ ਰੈਵੋਲੂਸ਼ਨ ਨਹੀਂ ਹੋਣੀ ਸੀ।